ਹਾਂਜੀ, ਨਮੋ ਨਾਰਾਇਣ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਪਹਿਲਾਂ ਤਾਂ ਜਿਹੜੀ ਜ਼ਰੂਰੀ ਗੱਲ ਆ ਸਮਝਣ ਵਾਲੀ, ਤੁਸੀਂ ਉਹ ਸਾਰੇ ਮੇਰੇ ਭੈਣ ਭਰਾ ਤੇ ਮੇਰੇ ਬੱਚੇ ਬੱਚੀਆਂ ਸਮਝੋ ਜ਼ਰੂਰ। ਜਿਹੜੀ ਇਹ ਚੀਜ਼ ਆ, ਇਹ ਇੱਕ ਵਿਗਿਆਨ ਆ। ਪੂਰਾ ਗੁਰੂ ਗ੍ਰੰਥ ਸਾਹਿਬ ਵਿਗਿਆਨ ਨਾਲ ਭਰਿਆ ਹੋਇਆ, ਪੂਰੀ ਬਾਈਬਲ, ਪੂਰੀ ਰਮਾਇਣ, ਪੂਰੀ ਕੁਰਾਨ ਸ਼ਰੀਫ, ਪੂਰੀ ਪੂਰੀ ਵਿਗਿਆਨ ਨਾਲ ਭਰੀ ਹੋਈ ਆ। ਤੇ ਜਿਹੜਾ ਹੁਣ ਐਟਮ ਬੰਬ ਬਣਿਆ, ਕੌਰਵ ਪਾਂਡਿਆਂ ਨੇ ਉਦੋਂ ਬਣਾਇਆ ਸੀ, ਅਗਨੀ ਤੀਰ। ਦੇਖੋ, ਜਿਹਨੂੰ ਇਹ ਜਿਹੜੀ ਵਿਗਿਆਨ ਤੁਸੀਂ ਜੇ ਨਹੀਂ ਪਤਾ ਜਿਨ੍ਹਾਂ ਨੂੰ, ਜਿਹੜੇ ਕੁਮਾਰ ਸਵਾਮੀ ਨਾਲ ਜੁੜੇ ਹੋਏ ਨੇ, ਉਹ ਵੀ ਸ਼ਰੇਆਮ ਇਹੀ ਚੀਜ਼ ਕਹਿੰਦੇ ਨੇ ਵੀ ਪੂਰਾ ਗੁਰੂ ਗ੍ਰੰਥ ਸਾਹਿਬ ਵਿਗਿਆਨ ਨਾਲ ਭਰਿਆ ਹੋਇਆ ਤੇ ਪੂਰੀ ਬਾਈਬਲ, ਪੂਰੀ ਕੁਰਾਨ ਸ਼ਰੀਫ, ਪੂਰੀ ਰਮਾਇਣ, ਪੂਰੀ ਵਿਗਿਆਨ ਹੈ ਇਹ। ਇਹ ਇੱਕ ਵਿਗਿਆਨ ਆ, ਇਹ ਕੋਈ ਹੋਰ ਚੀਜ਼ ਨਹੀਂ ਹੈ। ਚਾਹੇ ਜਿੱਧਰ ਨੂੰ ਤੁਸੀਂ ਮਰਜ਼ੀ ਪਖੰਡਾਂ ਨੂੰ ਲੈ ਜਾਓ, ਪਖੰਡ ਵਾਲੇ ਪਾਸੇ ਲੋਕੀ ਲਿਜਾਈ ਜਾਂਦੇ ਨੇ, ਵਿਗਿਆਨ ਹੈ ਇਹ ਇੱਕ। ਪਰ ਲੋਕੀ ਲੋਕਾਂ ਨੂੰ ਇਹ ਗੱਲ ਖੁੱਲ੍ਹ ਕੇ ਨਹੀਂ ਦੱਸਦੇ। ਮੈਂ ਪਹਿਲਾਂ ਵੀ ਮੇਰੀਆਂ ਅੱਜ ਤੋਂ ਸਾਲ ਪਹਿਲਾਂ ਵੀਡੀਓ ਪਾਈਆਂ ਨੇ, ਜਦ ਕਿ ਮੈਂ ਇਹ ਕੰਮ ਨਹੀਂ ਸੀ ਕਰਦੀ, ਜਦ ਵੀ ਮੈਂ ਇਹੀ ਕਹਿੰਦੀ ਸੀ ਵੀ ਭਾਈ ਇਹ ਇੱਕ ਵਿਗਿਆਨ ਆ, ਤੁਸੀਂ ਵੀ ਕਰ ਸਕਦੇ ਹੋ ਇਹ ਕੰਮ। ਤੁਸੀਂ ਆਪਣੇ ਜਨਮ ਜਨਮ ਦਾ ਪਤਾ ਲਾ ਸਕਦੇ ਹੋ ਵੀ ਅਸੀਂ ਕਿਹੜੇ ਜਨਮ ਦੇ ਵਿੱਚ ਸੀ, ਪਹਿਲੇ ਜਨਮ ਦੇ ਵਿੱਚ ਇਸ ਇਨਸਾਨ ਨਾਲ ਸਾਡਾ ਕੀ ਸੰਬੰਧ ਸੀ। ਪਰ ਤੁਸੀਂ ਓਨਾ ਕਰ ਨਹੀਂ ਸਕਦੇ। ਗੱਲ ਤਾਂ ਇਹ ਹੈ ਨਾ, ਉੱਥੇ ਆ ਕੇ ਸੂਈ ਖੜ੍ਹ ਜਾਂਦੀ ਹੈ। ਇਸੇ ਕਰਕੇ ਦੇਖੋ, ਕਿਸੇ ਨਾ ਕਿਸੇ ਨੂੰ ਤੁਸੀਂ ਪੂਰੀ ਰਮਾਇਣ, ਪੂਰੀ ਬਾਈਬਲ, ਪੂਰਾ ਗੁਰੂ ਗ੍ਰੰਥ ਸਾਹਿਬ, ਪੂਰੀ ਰਮਾਇਣ ਨਹੀਂ ਪੜ੍ਹ ਸਕਦੇ, ਪੂਰੀ ਕੁਰਾਨ ਸ਼ਰੀਫ ਨਹੀਂ ਪੜ੍ਹ ਸਕਦੇ, ਪਰ ਉਹਨਾਂ ਦਾ ਮਤਲਬ ਇੱਕੋ ਹੀ ਆ। ਉਹਨਾਂ ਨੇ ਕਿਤੇ ਲੜਾਈ ਪਖੰਡ ਨਹੀਂ ਲਿਖਿਆ ਹੋਇਆ ਹੈਗਾ। ਚਾਹੇ ਗ੍ਰੰਥ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕਿਸੇ ਦਾ ਵੀ, ਉੱਥੇ ਕਿਸੇ ਦਾ ਵੀ ਇਹ ਨਹੀਂ ਲਿਖਿਆ ਵੀ ਇਹਨੂੰ ਹੀ ਮੰਨੋ। ਸਿਰਫ ਉਹਨਾਂ ਨੇ ਸੱਚ ਦੇ ਰਾਹ 'ਤੇ ਚੱਲਣ ਨੂੰ ਕਿਹਾ, ਸੱਚ ਦੇ ਮਾਰਗ 'ਤੇ ਚੱਲੋ, ਕਿਸੇ ਦੀ ਨਜਾਇਜ਼ ਠੱਗੀ ਮਾਰ ਕੇ ਪੈਸਾ ਨਾ ਖਾਵੋ, ਕਿਸੇ ਦੀ ਧੀ ਭੈਣ ਨੂੰ ਮਾੜਾ ਲਫ਼ਜ਼ ਨਾ ਬੋਲੋ, ਕਿਸੇ ਦੀ ਧੀ ਭੈਣ ਦੀ ਇੱਜ਼ਤ ਨਾ ਲੁੱਟੋ। ਉਹ ਧਰਮ ਆ। ਧਰਮ ਕਿਹੜਾ? ਉਹ ਕਿਹੜੇ ਬਾਣਾਂ 'ਚ ਪੈ ਗਏ ਯਾਰ ਤੁਸੀਂ? ਧਰਮ ਉਹ ਇੱਕ ਆ, ਜੇ ਬੰਦਾ ਸਹੀ ਆ, ਉਹ ਧਰਮ ਆ, ਉਹ ਧਰਮ। ਪਹਿਲਾਂ ਤਾਂ ਗੱਲ ਗੌਰ ਨਾਲ ਸੁਣ ਲਓ, ਧਰਮ ਕੀ ਆ? ਜਿਹੜਾ ਬੰਦਾ ਆਪ ਸਹੀ ਆ, ਧਰਮ ਉਹ ਧਰਮ ਆ, ਧਰਮੀ ਜਿਹਨੂੰ ਆਪਾਂ ਕਹਿੰਦੇ, ਇਹ ਪਤਾ ਵੱਡਾ, ਬਹੁਤ ਵੱਡਾ ਧਰਮੀ ਇਨਸਾਨ ਆ ਇਹ। ਇੱਕ ਆਮ ਜਿਹੀ ਗੱਲ ਆ, ਕੋਈ ਜੱਟ ਜ਼ਿਮੀਂਦਾਰ ਖੇਤੀ ਕਰਨ ਵਾਲਾ ਹੁੰਦਾ, ਪੜ੍ਹਿਆ ਲਿਖਿਆ ਵੀ ਨਹੀਂ ਹੁੰਦਾ, ਤੇ ਉਹ ਚਾਰੇ ਪੱਖਾਂ ਤੋਂ ਸਹੀ ਹੁੰਦਾ, ਉਹਨੂੰ ਹਰ ਇੱਕ ਬੰਦਾ ਕਹਿੰਦਾ ਵੀ ਇਹ ਧਰਮੀ ਇਨਸਾਨ ਆ, ਉਹਦੀ ਗੱਲ ਜਿਹੜੀ ਕਹਿੰਦਾ ਨਾ ਤੁਰਿਆ ਜਾਂਦਾ ਪੂਰੀ ਹੋ ਜਾਂਦੀ ਆ, ਉਹਨੂੰ ਧਰਮੀ ਕਿਹਾ ਜਾਂਦਾ ਆ। ਧਰਮ ਪਿੱਛੇ ਲੜਾਈਆਂ ਕਰਨ ਵਾਲਾ ਕੋਈ ਧਰਮ ਧੁਰਮ ਨਹੀਂ ਹੁੰਦਾ, ਮੈਂ ਦਾਅਵੇ ਨਾਲ ਕਹਿੰਦੀ ਆ, ਇਹ ਸਿਰਫ ਲੜਾਈਆਂ ਖਾਤਰ ਬਣੇ ਨੇ। ਦੇਖੋ, ਮੈਂ ਕਿਹਨੂੰ ਕਿਸੇ ਨਾਲ ਨਾ ਮੈਂ ਤੋੜਦੀ ਹਾਂ ਤੇ ਨਾ ਮੈਂ ਜੋੜਦੀ ਹਾਂ, ਨਾ ਮੈਂ ਆਪਦੇ ਨਾਲ ਜੋੜਦੀ ਹਾਂ। ਮੈਂ ਜੋ ਕੁਝ ਵੀ ਦੇ ਰਹੀ ਹਾਂ, ਨੰਗਾ ਚਿੱਟਾ ਦੇ ਰਹੀ ਹਾਂ। ਮੇਰੇ ਕੋਲ ਤਾਂ ਆਉਣ ਨੂੰ ਲੋਕੀ ਹੱਥ ਨੂੰ ਲੱਖਾਂ ਤਿਆਰ ਬੈਠੇ ਨੇ, ਜਿਵੇਂ ਇੱਕ ਵਾਰੀ ਛੁੱਟੀ ਦੇ ਦੋ ਮੇਰੇ ਘਰੇ ਆ ਜਾਓ। ਨੋ ਨੋ ਨੋ, ਮੈਨੂੰ ਕੋਈ ਲਾਲਚ ਨਹੀਂ, ਮੈਂ ਕਿਉਂ ਸੱਦਾਂ ਕਿਸੇ ਨੂੰ ਘਰੇ? ਫਿਰ ਮੇਰੇ ਭੈਣ ਭਰਾ ਕਹਿੰਦੇ ਨੇ ਫੋਨ ਤੇ ਗੱਲ ਕਰ। ਉਹ ਯਾਰ, ਮੈਂ ਕਿਹਦੇ ਕਿਹਦੇ ਨਾਲ ਫੋਨ ਤੇ ਗੱਲ ਕਰੂੰ ਬਈ, ਮੈਨੂੰ ਇਹ ਤਾਂ ਦੱਸੋ ਭਾਈ। ਕਿਉਂ ਆਏਂ ਆ, ਇੱਕ ਦਾ ਫੋਨ ਆਉਂਦਾ ਤੇ ਵਿਚਾਲੇ ਵਿੱਚ ਦੀ ਦੂਜੇ ਦਾ ਟੂੰ ਟੂੰ ਕਰ ਲੈਂਦਾ, ਤਾਂ ਮੇਰੇ ਪੱਲੇ ਕੱਖ ਪੈਂਦਾ ਨਾ ਅਗਲੇ ਦੇ ਪੱਲੇ ਕੱਖ ਪੈਂਦਾ। ਕਿ ਉਸ ਟਾਈਮ ਮੈਂ ਖਬਰਾਂ ਕਿਹੜਾ ਕੀ ਕੰਮ ਕਰਦੀ ਹੋਵਾਂ। ਦੇਖੋ, ਅਸੀਂ ਜੱਟ ਜ਼ਿਮੀਂਦਾਰ ਆ, ਸਾਡੇ ਕੋਲ ਦੇਖੋ ਹੁਣ ਦਿਹਾੜੀਏ ਲੱਗਦੇ, ਸਭ ਨੂੰ ਪਤਾ ਜੱਟ ਜ਼ਿਮੀਂਦਾਰਾਂ ਦਾ ਸਿਰ ਖੁਰਕਣ ਦਾ ਵੀ ਟਾਈਮ ਹੈ ਨਹੀਂਗਾ, ਬਹੁਤ ਕੰਮ ਦਾ ਜ਼ੋਰ ਆ। ਤੁਹਾਡੇ ਤਾਂ ਫੋਨ ਫਿਰ ਸਾਰੀ ਦਿਹਾੜੀ ਆਈ ਜਾਂਦੇ ਨੇ, ਫਿਰ ਮੈਂ ਛਿੱਤਰ ਖਾਣੇ ਨੇ, ਘਰੋਂ ਰੋਟੀ ਖਾਣੀ ਆ, ਹੈ ਕਿ ਨਹੀਂ? ਮੈਂ ਕਿਸੇ ਤੋਂ ਕੁਛ ਲੈਂਦੀ ਨਹੀਂ। ਪਹਿਲੀ ਤਾਂ ਗੱਲ ਇਹ ਦਾਅਵੇ ਨਾਲ ਕਹਿ ਲਓ, ਮੇਰੇ ਕੋਲ ਵੀ ਲੋਕੀ ਤਿਆਰ ਨੇ ਟੀਨ ਚੱਕ ਕੇ ਦੇਸੀ ਘਿਓ ਦੇ ਗਊ ਦੇ ਲਿਆਉਣ ਨੂੰ, ਜੇ ਮੈਂ ਇੱਕ ਵਾਰੀ ਛੁੱਟੀ ਦੇ ਦੇਵਾਂ, ਇੱਕ ਵਾਰੀ ਮਾੜਾ ਜਿਹਾ ਇਸ਼ਾਰਾ ਕਰ ਦੇਵਾਂ। ਨੋ ਨੋ ਨੋ, ਠੱਗ ਤੁਸੀਂ ਬਹੁਤ ਲਾਏ ਲੋਕਾਂ ਨੇ। ਮੈਂ ਤੁਹਾਨੂੰ ਠੱਗਣਾ ਨਹੀਂ, ਮੈਂ ਤੁਹਾਨੂੰ ਸਹੀ ਸੇਧ ਦੇ ਰਹੀ ਹਾਂ। ਜਿੱਥੇ ਤੁਸੀਂ ਲੱਖਾਂ ਰੁਪਏ ਖਰਚੇ, ਤੁਹਾਡਾ ਕੋਈ ਫਾਇਦਾ ਨਹੀਂ ਹੋਇਆ। ਤੁਹਾਡਾ ਸਿਰਫ ਇੱਕ ਵੀਡੀਓ ਵਾਚ ਕਰਨਾ ਜੇ ਫਾਇਦਾ ਹੁੰਦਾ, ਤੁਹਾਨੂੰ ਮਾੜਾ ਵੀ ਕੀ ਆ? ਜੇ 10,000 ਬੰਦੇ ਨੇ ਦੇਖ ਲਈ, ਉਹਦੇ ਵਿੱਚੋਂ ਦੋ ਬੰਦਿਆਂ ਦਾ ਵੀ ਕੰਮ ਬਣ ਗਿਆ, ਬਹੁਤ ਵੱਡੀ ਗੱਲ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ। ਮੈਂ ਕੁਛ ਲਿਆ ਤਾਂ ਨਹੀਂ ਤੁਹਾਡੇ ਕੋਲੋਂ, ਕੁਛ ਗਿਆ ਤਾਂ ਨਹੀਂ। ਤੁਸੀਂ ਵੀਡੀਓ ਆਮ ਵੀ ਵਾਚ ਕਰਦੇ ਹੋ, ਆਮ ਵੀ ਸੁਣਦੇ ਹੋ, ਮੇਰੀ ਨਹੀਂ ਸੁਣੋ, ਕਿਸੇ ਹੋਰ ਦੀ ਸੁਣ ਲਓਗੇ। ਕਿਉਂ ਮੋਬਾਈਲ ਤਾਂ ਅੱਜ ਕੱਲ੍ਹ ਦੇ ਹੱਥ 'ਚ, ਅੱਜ ਕੱਲ੍ਹ ਹਰ ਇੱਕ ਇਨਸਾਨ ਦੇ ਹੱਥ 'ਚ। ਦੇਖੋ, ਕੋਈ ਮੈਂ ਕਿਸੇ ਦੇ ਕੰਨ 'ਚ ਨਹੀਂ ਦਿੰਦੀ ਵੀ ਕੰਨ 'ਚ ਵੜ ਕੇ ਤੁਹਾਨੂੰ ਘੁਸਰ ਘੁਸਰ ਕਰਕੇ ਭਾਈ ਆਹ ਇਕੱਲੇ ਨੂੰ ਇਕੱਲੇ ਕਰ ਲਓ। ਕੋਈ ਮੈਂ ਤੁਹਾਨੂੰ ਆਪਦੇ ਘਰੇ ਨਹੀਂ ਬੁਲਾ ਰਹੀ, ਨੰਗਾ ਚਿੱਟਾ ਇੱਕ ਵੀਡੀਓ ਪਾ ਰਹੀ ਹਾਂ। ਇਹਦੇ ਨਾਲ ਵੀ ਲੋਕਾਂ ਨੂੰ ਪਰ ਬਹੁਤ ਜ਼ਿਆਦਾ ਜੈਲਸ ਹੋ ਰਹੀ ਹੈ। ਮੈਂ ਗਰੀਬਾਂ ਦਾ ਫਾਇਦਾ ਕਰ ਰਹੀ ਹਾਂ, ਜਿਹੜੇ ਮੇਰੇ ਗਰੀਬ ਦਿਹਾੜੀ ਜੋਤਾ ਕਰਕੇ ਕਿਰਾਇਆ ਭਾੜਾ ਲਾ ਕੇ ਲੱਖਾਂ ਰੁਪਈਆ ਬਰਬਾਦ ਕਰਦੇ ਸੀ, ਜਾਂ ਜਵਾਕ ਭੁੱਖੇ ਬੈਠੇ ਰਹਿਣ, ਚਾਹੇ ਜਵਾਕ ਪੜ੍ਹਨ ਨਾ ਜਾਣ, ਪੜ੍ਹਾਈ ਦਾ ਸਮਾਨ ਮਿਲੇ ਨਾ ਮਿਲੇ, ਪਰ ਉਹਨਾਂ ਨੇ ਢੂੰਗੀਆਂ ਕੋਲ ਜ਼ਰੂਰ ਜਾਣਾ ਸੀ। ਹੈਂ, ਪਹਿਲੀ ਤਾਂ ਗੱਲ ਮੈਂ ਉਹਨਾਂ ਦਾ ਖਹਿੜਾ ਛਡਾ ਰਹੀ ਹਾਂ, ਮੈਨੂੰ ਕੋਈ ਲਾਲਚ ਨਹੀਂ। ਮੇਰੀ ਤਾਂ ਵੀਡੀਓ ਆ, ਵੀਡੀਓ ਮੇਰੀਆਂ ਪਹਿਲਾਂ ਵੀ ਚੜ੍ਹਦੀਆਂ ਸੀ, ਲੋਕੀ ਮੇਰੀਆਂ ਵੀਡੀਓ ਪਹਿਲਾਂ ਵੀ ਵਾਚ ਕਰਦੇ ਸੀ। ਮੇਰੇ ਚੈਨਲ ਨੂੰ ਮੋਨੋਟਾਈਜ਼ ਹੋਏ ਨੂੰ ਸਾਲ ਸਾਲ ਹੋਇਆ ਹੋਇਆ ਵਾ। ਮੈਨੂੰ ਸਿਰਫ ਮੈਂ ਇੱਕ ਸਹੀ ਸੇਧ ਦੇ ਰਹੀ ਹਾਂ, ਮੈਂ ਲੋਕਾਂ ਨੂੰ ਉਹਨਾਂ ਸਕੰਜਿਆਂ ਚੋਂ ਕੱਢ ਰਹੀ ਹਾਂ ਜਿਹਦੇ ਵਿੱਚ ਤੁਸੀਂ ਅਲਝੇ ਹੋ। ਇਹੀ ਚੀਜ਼ ਤੁਹਾਨੂੰ 10 ਲੱਖ ਲੈ ਕੇ, 5 ਲੱਖ ਲੈ ਕੇ ਅਗਲੇ ਨੇ ਦੇਣੀ ਹੈ, ਉਹੀ ਤੁਹਾਨੂੰ ਮੈਂ ਫ੍ਰੀ ਦੇ ਵਿੱਚ ਦੇ ਰਹੀ ਹਾਂ। ਜੇ ਫ੍ਰੀ ਦੇ ਵਿੱਚ ਵੀ ਤੁਹਾਡਾ ਫਾਇਦਾ ਨਹੀਂ ਹੁੰਦਾ, ਤੁਸੀਂ ਫਿਰ ਵੀ ਮੈਨੂੰ ਗਾਲਾਂ ਕੱਢਦੇ ਹੋ। ਮੈਂ ਇਹ ਕਹਿੰਦੀ ਹਾਂ, ਜੇ ਮੇਰੀ ਵੀਡੀਓ ਲੱਖ ਬੰਦੇ ਨੇ ਵਾਚ ਕਰ ਲਈ, 2 ਲੱਖ ਨੇ ਕਰ ਲਈ, ਉਹਦੇ ਵਿੱਚੋਂ ਤਿੰਨ ਇਨਸਾਨਾਂ ਦਾ ਵੀ ਫਾਇਦਾ ਜੇ ਬਹੁਤ ਵੱਡੀ ਗੱਲ ਆ। ਕਿੰਨਾ ਪੈਸਾ ਬਚਿਆ?
ਜਿਹੜਾ ਤੁਸੀਂ ਦੇ ਕੇ ਆਉਣਾ ਸੀ, ਕਿੰਨਾ ਪੈਸਾ ਬਚਿਆ? ਉਹੀ ਪੈਸਾ ਉਹ ਕਿਤੇ ਜਵਾਕ ਦਾ ਕੋਈ ਬਿਮਾਰ ਪਿਆ ਕਿਸੇ ਦਾ, ਉੱਥੇ ਲਾ ਦਿਓ ਜੇ ਜ਼ਿਆਦੇ ਆ, ਹੈਂ। ਕਿਸੇ ਬਜ਼ੁਰਗ ਦੀ ਸੇਵਾ ਕਰ ਦਿਓ, ਕਿਤੇ ਖਾਣਾ ਬਣਦਾ ਉੱਥੇ ਦੇ ਆਓ। ਉਹ ਆਪਣਾ ਵੀਰ ਨਹੀਂ ਗੁਰਪ੍ਰੀਤ ਹਸਨਪੁਰ ਵਾਲਾ, ਲੁਧਿਆਣੇ ਦੇ ਕੋਲ, ਉਹ ਭਾਈ ਮਨੁੱਖਤਾ ਦੀ ਸੇਵਾ ਕਰਦਾ, ਜਿਹਦੇ ਕੋਲ ਜ਼ਿਆਦਾ ਪੈਸਾ ਉੱਥੇ ਚੜ੍ਹਾ ਆਇਆ ਕਰੋ। ਮੈਂ ਖੁਦ ਕਹਿੰਦੀ ਹਾਂ ਦਾਅਵੇ ਨਾਲ, ਮੈਂ ਦਸਵਾਂ ਦਸੌਂਧ ਉੱਥੇ ਚੜ੍ਹਾ ਕੇ ਆਇਆ ਕਰੂੰਗੀ। ਮੇਰਾ ਵੀਰ ਆ, ਬਹੁਤ ਸੇਵਾ ਕਰਦਾ ਵਾ। ਸੇਵਾ ਹੁੰਦੀ ਆ ਇਹ ਦੁਨੀਆ ਤੋਂ ਆਪਣਾ ਉਹ ਕੋਈ ਨਹੀਂ ਪੁੱਛਦਾ ਵੀ ਮੁਸਲਮਾਨ ਦਾ ਬੱਚਾ, ਇਹ ਸਿੱਖ ਦਾ, ਇਹ ਹਿੰਦੂ ਦਾ, ਇਹ ਕਿਹਦਾ। ਉਹਦੇ ਕੋਲੇ ਕੋਈ ਬਜ਼ੁਰਗ ਚਲਾ ਜਾਵੇ, ਕੋਈ ਕਿਸੇ ਵੀ ਜਾਤ ਦਾ ਚਲਾ ਜਾਵੇ, ਹਰ ਇੱਕ ਦੀ ਸੇਵਾ ਕਰਦਾ ਨਾ, ਕਿਸ ਤੋਂ ਕੁਛ ਲੈਂਦਾ ਤਾਂ ਨਹੀਂ ਹੈ। ਬਸ ਇਹੋ ਜਿਹੇ ਇਨਸਾਨ ਦਾ ਸਾਥ ਦਿਆ ਕਰੋ, ਐਵੇਂ ਨਾ ਫਿਰਿਆ ਕਰੋ ਬਾਹਲੇ ਪਖੰਡਾਂ ਦੇ ਵਿੱਚ। ਹੁਣ ਚਲੋ ਸੁਣੋ ਜਿਹੜੀ ਮੈਂ ਗੱਲ ਕਹਿ ਰਹੀ ਹਾਂ। ਇਹ ਤਾਂ ਤੁਹਾਨੂੰ ਇੰਨਾ ਚਿਰ ਮੈਨੂੰ ਕਲਾਸ ਲਾਉਣੀ ਪੈਂਦੀ ਆ, ਸਮਝਾਉਣਾ ਪੈਂਦਾ ਥੋੜ੍ਹਾ ਜਿਹਾ। ਫਿਰ ਤੁਸੀਂ ਕਹਿੰਦੇ ਬੇਬੇ ਵੀਡੀਓ ਨੂੰ ਲੰਬੀ ਲੈ ਗਈ। ਲੰਬੀ ਭਾਈ ਮੈਨੂੰ ਸਮਝਾਉਣਾ ਵੀ ਪੈਂਦਾ, ਜੇ ਸਮਝਾਉ ਨਹੀਂ ਤੁਹਾਡੇ ਕੱਖ ਪੱਲੇ ਨਹੀਂ ਪੈਣਾ। ਲੁੱਟਣ ਤਾਂ ਮੈਂ ਤੁਹਾਨੂੰ ਆਥਣ ਨੂੰ ਲੁੱਟ ਲੈਣੀ ਆ, ਲਿਆ ਗੱਲ ਕਰੋ। ਆਥਣ ਨੂੰ ਮੈਂ ਵੱਡੀ ਗੱਡੀ ਲੈ ਕੇ ਖੜ੍ਹ ਜੂੰਗੀ? ਨਾ ਯਾਰ, ਮੈਨੂੰ ਮੇਰੀ ਬੱਸ ਚੰਗੀ ਆ, ਮੈਂ ਬੱਸ ਦੇ ਵਿੱਚ ਬੜੇ ਆਰਾਮ ਨਾਲ ਜਾਂਦੀ ਹਾਂ ਬੈਠ ਕੇ, ਹੈਂ। ਚਲੋ ਠੀਕ ਆ, ਇਹ ਤਾਂ ਹਾਸੇ ਦੀਆਂ ਗੱਲਾਂ ਹੋ ਗਈਆਂ। ਹੁਣ ਧਿਆਨ ਨਾਲ ਸੁਣੋ, ਜਿਹੜਾ ਮੇਰੇ ਭਰਾਵਾਂ 'ਤੇ, ਮੇਰੇ ਵੀਰਾਂ 'ਤੇ, ਮੇਰੀ ਭੈਣ 'ਤੇ ਜਾਂ ਮੇਰੇ ਬੇਟੇ 'ਤੇ ਕਰਜ਼ਾ ਚੜ੍ਹਿਆ ਹੋਇਆ ਜਾਂ ਕਿਸੇ ਮੇਰੀ ਬੇਟੀ 'ਤੇ ਕਰਜ਼ਾ ਲਹਿ ਨਹੀਂ ਰਿਹਾ। ਦੇਖੋ, ਤੁਹਾਡਾ ਮਨ ਨੂੰ ਕੰਮ ਨੂੰ ਨਹੀਂ ਕਰਦਾ, ਕਰਜ਼ਾ ਲਹਿੰਦਾ ਨਹੀਂ, ਤੁਹਾਡਾ ਕੰਮ ਨਹੀਂ ਚੱਲਦਾ, ਕਰਜ਼ਾ ਲਹਿੰਦਾ ਨਹੀਂ। ਦੇਖੋ, ਹਿੰਮਤ ਤੁਸੀਂ ਕਰਨੀ ਆ, ਉਹ ਨਹੀਂ ਮੈਂ ਕਰਨੀ ਹੈਗੀ। ਆ ਪਾਕ ਦੱਸਦੀ ਹਾਂ ਮੈਂ, ਬਾਕੀ ਤੁਸੀਂ ਕਰਨਾ ਸਾਰਾ ਕੁਝ। ਤੁਸੀਂ ਮੰਗਲਵਾਰ ਜਾਂ ਵੀਰਵਾਰ, ਮੰਗਲਵਾਰ ਜਾਂ ਵੀਰਵਾਰ ਜਾਂ ਸ਼ਨੀਵਾਰ, ਇਹ 3 ਦਿਨ ਚੁਣ ਲਓ। ਤਿੰਨਾਂ ਦਿਨਾਂ ਦੇ ਵਿੱਚ ਜਿਹੜਾ ਹਨੂਮਾਨ ਮੰਦਰ ਹੁੰਦਾ, ਉੱਥੇ ਤੁਸੀਂ ਪੰਜ ਪੱਤੇ ਲੈ ਕੇ ਜਾਣੇ ਨੇ, ਜਿਨ੍ਹਾਂ ਨੂੰ ਪਾਨ ਦੇ ਕਹਿੰਦੇ ਨੇ। ਹਰ ਇੱਕ ਚੂਰ ਹੋਣ ਵਧੀਆ ਤਾਜ਼ੇ ਪੰਜ ਪੱਤੇ। ਉਹਨਾਂ ਦੇ ਉੱਪਰ ਤੁਸੀਂ ਲਿਖਣਾ ਸ਼੍ਰੀ ਰਾਮ। ਮੈਂ ਤੁਹਾਨੂੰ ਲਿਖ ਕੇ ਵੀ ਦਿਖਾ ਦਿੰਦੀ ਹਾਂ। ਇੱਕ ਵਾਰੀ ਲਿਖਿਆ ਵੀ ਸੀ ਹੱਥ 'ਤੇ, ਹੋ ਸਕਦਾ ਥੋੜ੍ਹਾ ਜਿਹਾ, ਕਿਉਂ ਮੇਰਾ ਹੱਥ ਨਹੀਂ ਦਿਸਦਾ ਯਾਰ। ਹਾਂ, ਮੈਂ ਤੁਹਾਨੂੰ ਬੋਲ ਕੇ ਦੱਸਦੀ ਹਾਂ, ਦੇਖੋ ਧਿਆਨ ਨਾਲ। ਇਹ ਹੈਗਾ ਸ਼੍ਰੀਂਗ ਰਾਮ। ਸ਼੍ਰੀਂਗ ਆ ਬਿੰਦੀ ਆ, ਮੈਂ ਗੂੜ੍ਹਾ ਕਰਦੀ ਹਾਂ ਥੋੜ੍ਹਾ ਜਿਹਾ, ਫਿੱਕਾ ਵਾ ਕੋਈ, ਇੱਕ ਤਾਂ ਹੱਥ ਬਾਹਲੇ ਲਾਲ ਲਾਲ ਨੇ, ਲਿਖਿਆ ਵੀ ਨਹੀਂ ਜਾਂਦਾ ਹੈਗਾ ਕੁਛ। ਮੈਂ ਦੁਬਾਰਾ ਫੇਰ ਲਿਖਦੀ ਹਾਂ ਕਿ ਮੈਨੂੰ ਵੀ ਥੋੜ੍ਹਾ ਜਿਹਾ ਫਿੱਕਾ ਲੱਗਿਆ ਇਹ।
ਸ਼੍ਰੀਂਗ ਰਾਮ, ਸ਼੍ਰੀਂਗ ਰਾਮ, ਇਹ ਤੁਸੀਂ 108 ਵਾਰੀ ਬੋਲਣਾ ਘਰੇ ਬੈਠ ਕੇ। ਬਾਕੀ ਹਰ ਇੱਕ ਪੱਤੇ ਤੇ ਲਿਖਣਾ ਸ਼੍ਰੀਂਗ ਰਾਮ, ਪੰਜਾਂ ਪੱਤਿਆਂ ਉੱਤੇ ਸ਼੍ਰੀਂਗ ਰਾਮ। ਇਹਨੂੰ ਸ਼ੀਸ਼ੇ ਨਾਲ ਸਿੱਧਾ ਕਰਕੇ ਦੇਖ ਲਿਓ, ਉਲਟਾ ਦਿਸ ਰਿਹਾ। ਸ਼ੀਸ਼ੇ ਦੇ ਨਾਲ ਸਿੱਧਾ ਕਰਕੇ ਦੇਖ ਲਿਓ, ਸ਼੍ਰੀਂਗ ਰਾਮ, ਸ਼੍ਰੀਂਗ ਰਾਮ, ਸ਼੍ਰੀਂਗ ਰਾਮ। ਇਹ ਪੰਜਾਂ ਪੱਤਿਆਂ ਉੱਤੇ ਤੁਸੀਂ ਲਿਖਣਾ। ਲਿਖਣਾ ਕਿਹਦੇ ਨਾਲ ਆ? ਕੇਸਰ ਲਾ ਲੈਣਾ ਪੀਲਾ। ਜੇ ਕੇਸਰ ਨਹੀਂ ਮਿਲਦਾ, ਪੀਲਾ ਕੇਸਰ ਮਿਲ ਜੂਗਾ, ਨਹੀਂ ਫਿਰ ਸੰਧੂਰ ਲੈ ਲਿਓ। ਅੱਵਲ ਤਾਂ ਪੀਲਾ ਕੇਸਰ ਮਿਲ ਜਾਂਦਾ। ਪੀਲੇ ਕੇਸਰ ਨੂੰ ਘੋਲ ਲੈਣਾ, ਉਹਦੇ ਨਾਲ ਆਪਣੀ ਇਸ ਸੱਜੇ ਹੱਥ ਦੀ ਉਂਗਲ ਨਾਲ ਲਿਖਣਾ ਜਾਂ ਫਿਰ ਇਸ ਉਂਗਲ ਨਾਲ, ਸੱਜੇ ਹੱਥ ਦੀ ਉਂਗਲ ਦੇ ਨਾਲ ਲਿਖਣਾ ਸ਼੍ਰੀਂਗ ਰਾਮ, ਸ਼੍ਰੀਂਗ ਰਾਮ। ਆ ਚੀਚੀ ਕੋਲ ਦੀ ਉਂਗਲ ਦੇ ਨਾਲ ਲਿਖਣਾ ਸ਼੍ਰੀਂਗ ਰਾਮ। ਮੈਂ ਤੁਹਾਨੂੰ ਵਾਰ-ਵਾਰ ਦੱਸਦਾ, ਸ਼੍ਰੀਂਗ ਰਾਮ 108 ਵਾਰੀ ਘਰ ਬੈਠ ਕੇ ਜਾਪ ਕਰਨਾ। ਕੋਈ ਮਨ ਭੇਤ ਨਾ ਰੱਖਿਓ ਵੀ ਇਹ ਸ਼ਬਦ ਹਿੰਦੂਆਂ ਦਾ ਜਾਂ ਇਹ ਅਸੀਂ ਨਹੀਂ ਕਰਨਾ। ਦੇਖੋ, ਇਹੀ ਸ਼ਬਦ ਸਾਰੇ ਗ੍ਰੰਥਾਂ ਦੇ ਵਿੱਚ, ਭਾਸ਼ਾ ਆਪੋ ਆਪ ਦੀ ਚ ਲਿਖਿਆ ਹੋਇਆ। ਪੂਰੀ ਜਿੰਨੇ ਵੀ ਗ੍ਰੰਥ ਤੁਸੀਂ ਚਾਰੇ ਗ੍ਰੰਥ ਵੈਦ ਮਿਲਾ ਲਿਓ, ਸਾਰਿਆਂ 'ਚ ਇੱਕੋ ਹੀ ਚੀਜ਼ ਆ, ਸਿਰਫ ਭਾਸ਼ਾ ਦਾ ਫਰਕ ਆ। ਕੋਈ ਇਹ ਗੱਲ ਤੁਹਾਨੂੰ ਕੋਈ ਨੰਗੀ ਚਿੱਟੀ ਦੱਸੇ ਨਹੀਂ ਰਿਹਾ ਕਿ ਫਿਰ ਸਾਡਾ ਤੋਰੀ ਫੁਲਕਾ ਨਹੀਂ ਚੱਲਦਾ। ਜੇ ਇੰਨਾ ਸਪਸ਼ਟ ਲਫ਼ਜ਼ਾਂ 'ਚ ਕੋਈ ਦੱਸਣ ਲੱਗ ਜਾਵੇ ਨਾ, ਤਾਲੇ ਲੱਗ ਜਾਣਗੇ, ਨਹੀਂ ਦੱਸਦਾ ਕੋਈ। ਮੈਂ ਦਾਅਵੇ ਨਾਲ ਕਹਿੰਦੀ, ਕੁਮਾਰ ਸਵਾਮੀ ਦੇ ਕਰੋੜਾਂ ਦੀ ਗਿਣਤੀ ਦੇ ਵਿੱਚ ਇਕੱਠ ਹੁੰਦਾ। ਤੁਹਾਨੂੰ ਇੱਕ ਉਹਨਾਂ ਕੋਲੋਂ ਇਹ ਚੀਜ਼ ਮਿਲੂਗੀ। ਉਹ ਨੰਗਾ ਚਿੱਟਾ ਕਹਿੰਦੇ ਨੇ ਸਭ ਕੁਝ। ਦੇਖੋ, ਕਰੋ ਤੁਸੀਂ, ਫਲ ਤੁਹਾਨੂੰ ਮਿਲਣਾ। ਕੰਮ 'ਚ ਮਨ ਲੱਗਣ ਲੱਗ ਜੂ, ਕੰਮ ਦੇ ਬੰਦ ਰਸਤੇ ਖੁੱਲ੍ਹਣ ਲੱਗ ਜਾਣਗੇ। ਕਰਜ਼ਾ ਜਿਹੜਾ ਸਿਰ ਚੜ੍ਹਿਆ, ਚਾਹੇ 10 ਕਰੋੜ ਤੱਕ ਆ, ਪਰ ਇਹ ਨਹੀਂ ਹੈ ਵੀ ਕੰਡਾ ਤਾਂ ਮੇਰੇ ਕੋਲ, ਉਹਨੂੰ ਮੈਂ ਕੱਢ ਦੂੰਗੀ ਜਦ ਹੀ। ਪਰ ਸਵਾ ਸਾਲ ਦੇ ਅੰਦਰ ਅੰਦਰ ਤੁਹਾਡਾ ਕਰਜ਼ਾ ਮੁਕਤ ਹੋਵੋਗੇ ਤੁਸੀਂ। ਇੱਕ ਸਵਾ ਸਾਲ, ਸਮਝ ਗਏ? ਸਵਾ ਸਾਲ ਦੇ ਅੰਦਰ ਅੰਦਰ ਕਰਜ਼ਾ ਮੁਕਤ, ਲੋਕੀ ਤੁਹਾਡੀ ਜੈ ਜੈਕਾਰ ਕਰਨਗੇ ਜਿਹੜੇ ਤੁਹਾਡੇ ਤੇ ਥੁੱਕਦੇ ਨੇ। ਥੁੱਕਣਾ ਆਪੇ ਜਦੋਂ ਕਰਜ਼ਾ ਨਹੀਂ ਵਾਪਸ ਹੁੰਦਾ, ਲੋਕ ਜਦ ਹੀ ਲੱਗ ਜਾਂਦੇ ਨੇ ਢੋਲ ਵਜਾਉਣ, ਇਹਦੇ ਸਿਰ ਤਾਂ ਜੀ ਇੰਨਾ ਕਰਜ਼ਾ। ਸਵਾ ਸਾਲ ਕਿੱਡੀ ਕੁ ਵੱਡੀ ਗੱਲ ਆ। ਕਿੰਨੇ ਸਾਲ ਹੋ ਗਏ ਕਰਜ਼ਾ ਚੜ੍ਹੇ ਨੂੰ? ਕਿੰਨੇ ਸਾਲ ਹੋ ਗਏ? ਡਿਪਰੈਸ਼ਨ ਦੇ ਵਿੱਚ ਜਾਂਦੇ ਹੋ, ਕਰਜ਼ਾ ਚੜ੍ਹ ਜਾਂਦਾ ਜਦੇ, ਪਰੇਸ਼ਾਨੀ ਦੇ ਵਿੱਚ ਸਾਰਾ ਟੱਬਰ ਜਾਂਦਾ। ਲੋਕੀ ਮੈਂ ਫਾਹਾ ਲੈ ਕੇ ਮਰਦੇ ਦੇਖੇ ਨੇ ਕਰਜ਼ੇ ਵਾਲੇ, ਪਰ ਮਰਨਾ ਕੋਈ ਸਿਲੈਕਸ਼ਨ ਨਹੀਂ। ਪਰ ਇਹ ਬਚੋ, ਘਰ ਬੈਠਿਆਂ ਨੂੰ ਚੀਜ਼ ਮਿਲ ਰਹੀ ਆ। ਕੋਈ ਮੈਂ ਢੋਂਗ ਨਹੀਂ ਕਰ ਰਹੀ, ਕੋਈ ਮੈਂ ਪਖੰਡ ਨਹੀਂ ਕਰ ਰਹੀ, ਇਹ ਵਿਗਿਆਨ ਆ, ਨੰਗਾ ਚਿੱਟਾ। ਅੱਜ ਤੋਂ ਸਾਲ ਪਹਿਲਾਂ ਵੀ ਮੇਰੀ ਵੀਡੀਓ ਪਾਈ ਆ ਬਈ ਭਾਈ ਗੁਰੂ ਗ੍ਰੰਥ ਸਾਹਿਬ, ਰਮਾਇਣ, ਬਾਈਬਲ, ਕੁਰਾਨ ਸ਼ਰੀਫ ਪੂਰਾ ਵਿਗਿਆਨ ਦਾ ਭਰਿਆ ਹੋਇਆ, ਪਰ ਅਸੀਂ ਉਹਨਾਂ ਪੜ੍ਹ ਨਹੀਂ ਸਕਦੇ। ਗੱਲ ਤਾਂ ਸਾਡੇ 'ਚ ਇਹ ਕਮੀ ਆ।
ਕਮੀਆਂ ਸਾਡੇ 'ਚ ਆਪਦੇ 'ਚ ਨੇ, ਪਰ ਧਰਮ ਕੋਈ ਮਾੜਾ ਨਹੀਂ। ਨਾ ਮੈਂ ਕਿਸੇ ਨੂੰ ਕਿਸੇ ਧਰਮ ਨਾਲ ਜੋੜਦੀ ਹਾਂ, ਨਾ ਮੈਂ ਤੋੜਦੀ ਹਾਂ, ਨਾ ਮੈਂ ਆਪਦੇ ਨਾਲ ਜੋੜਦੀ ਹਾਂ। ਜੇ ਮੈਂ ਆਪਦੇ ਨਾਲ ਜੋੜਨਾ ਚਾਹਾਂ, ਤੁਹਾਨੂੰ ਹੱਥ ਨੂੰ ਸੱਦੀ ਜਾਊਂਗੀ। ਤੁਸੀਂ ਆਹ ਕਾਰਾਂ ਗੱਡੀਆਂ ਲਿਆ ਕੇ ਸਾਡੇ ਤਾਂ ਖੜ੍ਹਨ ਨੂੰ ਥਾਂ ਨਹੀਂ ਦੇਊ। ਸਾਡੇ ਤਾਂ ਜਵਾਕ ਵੀ ਭੁੱਖੇ ਮਰ ਜਾਣਗੇ ਰੋਟੀ ਖਾਣ ਤੋਂ। ਅਸੀਂ ਤੁਹਾਨੂੰ ਸਾਂਭਾਂਗੇ ਕਿ ਆਪਦੇ ਜਵਾਕਾਂ ਨੂੰ ਸਾਂਭਾਂਗੇ? ਨਮੋ ਨਾਰਾਇਣ ਜੀ।